ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਦੀਪ ਬਠਿੰਡਾ ਦੇ ਬਲਾਰਮ ਨਗਰ ਤੇ ਗਲੀ ਨੰਬਰ 10/22 ਦੇ ਵਿੱਚ ਸ਼ਿਵ ਮੰਦਿਰ ਦੇ ਵਿੱਚ ਕੁਝ ਲੋਕਾਂ ਵੱਲੋਂ ਕੀਤੀ ਗਈ ਹੁੱਲੜਬਾਜੀ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਲੋਕਾਂ ਦੇ ਦੱਸਣ ਦੇ ਮੁਤਾਬਿਕ ਮੰਦਿਰ ਦੇ ਵਿੱਚ ਕੁਝ ਲੋਕਾਂ ਨੇ ਆ ਕੇ ਕੀਤੀ ਹੁੱਲੜਬਾਜੀ ਜਿਸ ਦੇ ਨਾਲ ਕੀ ਇਹ ਪੰਡਤ ਦਾ ਨੁਕਸਾਨ ਹੋਇਆ ਤੇ ਮੰਦਰ ਦੀ ਘੰਟੀ ਵੀ ਡਿੱਗ ਗਈ ਹੈ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੇ ਪਹੁੰਚ ਕੇ ਸਥਿਤੀ ਦੇ ਉੱਤੇ ਪਾਇਆ ਕਾਬੂ ਅਤੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਅਫਵਾਹਾਂ ਤੋਂ ਬਚੋ ਆਉ ਜਾਣਦੇ ਆਪਾਂ ਪੂਰਾ ਮਾਮਲਾ ਲੋਕਾਂ ਤੇ ਅਤੇ ਪ੍ਰਸ਼ਾਸਨ ਦੀ ਜਵਾਬੀ ਰਾਮਨਗਰ ਗਲੀ ਨੰਬਰ 10 22 ਕੋਲ ਇੱਕ ਮੰਦਰ ਬਣਿਆ ਹੋਇਆ ਜੀ ਸ਼ਿਵ ਮੰਦਰ ਹੈਗਾ ਇਹਦੇ ਵਿੱਚ ਪਿਛਲੇ ਪਾਸੇ 25-30 ਕਮਰੇ ਬਣੇ ਹੋਏ ਆ ਜਿਹੜੇ ਜਿਸ ਦੇ ਵਿੱਚ ਮਜ਼ਦੂਰ ਜਿਹੜੇ ਕਿਰਾਏ ਤੇ ਰਹਿੰਦੇ ਆ ਜੀ ਉਸ ਦੇ ਅੱਗੇ ਜਿਹੜਾ ਮੰਦਿਰ ਹੈ ਉਸ ਦੇ ਪੁਜਰੇ ਵਿੱਚ ਹਾਂਜੀ ਪੁਜਾਰੀ ਨੂੰ ਇੱਟਾਂ ਨਾਲ ਕੁੱਟਿਆ ਗਿਆ ਪਲੱਸ ਵਾਈਪਰ ਵਗੈਰਾ ਮਾਰੇ ਗਏ ਆ ਜਿਹੜੇ ਕਿ ਉੱਥੇ ਸਬੂਤ ਦੇ ਤੌਰ ਤੇ ਹਲੇ ਵੀ ਪਏ ਆ ਪਲੱਸ ਉੱਥੇ ਜਿਹੜੀ ਸ਼ਿਵ ਮੰਦਿਰ ਦੇ ਵਿੱਚ ਘੰਟੀ ਲੱਗੀ ਹੋਈ ਹੈ ਜੀ ਉਹ ਟੁੱਟ ਕੇ نیچے ਡਿੱਗੀ ਹੋਈ ਹੈ ਪੁਜਾਰੀ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਅੰਦਰ ਕੋਈ 2000 ਰੁਪਏ ਚੋਰੀ ਵਗੈਰਾ ਵੀ ਕੀਤਾ ਪਲੱਸ ਪੁਜਾਰੀ ਦਾ ਜਿਹੜਾ ਮੋਬਾਈਲ ਆ ਉਹ ਖੋਣ ਦੀ ਕੋਸ਼ਿਸ਼ ਕੀਤੀ ਗਈ ਹੈ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ ਆਪਣੀ ਕਾਰਵਾਈ ਕਰ ਰਹੀ ਹੈ ਉਰੇ ਆਇਆ ਮੈਂ ਪੂਜਾ ਕਰਕੇ ਆਇਆ ਕਿ ਤੁੰ ਪੂਜਾ ਕਰਕੇ 3 ਵਜੇ ਆਇਆ ਠੀਕ ਹੈ ਜੀ ਪੂਜਾ ਕਰਕੇ ਕਿਹਾ ਮੈਂ ਤਾਂ ਅੰਦਰੋਂ ਇੱਕ ਨਾ ਵੀ ਪ੍ਰਸ਼ਾਦ ਪੈ ਰਿਗਾ ਬਏ ਤੇ ਇੱਕ ਕੇਲਾ ਵਗੈਰਾ ਤੇ ਗੋੜਾ ਠੀਕ ਹੈ ਮੈਂ ਜਦੋਂ ਜੇਨ ਲੱਗਿਆ ਤਾਂ ਇਹਨਾਂ ਨੇ ਪਰ ਕਿਹਾ ਇਹ ਮੈਂ ਇਹਨਾਂ ਨੇ ਪ੍ਰਸ਼ਾਦ ਚੱਕ ਤੇ ਮਾਰਿਆ ਬਾਬੇ ਜੀ ਦੇਖੋ ਮੈਂ ਪ੍ਰਸ਼ਾਦ ਹੀ ਵੇਖ ਲਈ ਕਿਤੇ ਮੈਂ ਪ੍ਰਸ਼ਾਦ ਵੇਖ ਤੇ ਤੁਰ ਰਾਇਆ ਮੇਰੇ ਮੋਟੋਂ ਨਿਕਲੀ ਕੋਈ ਗੱਲ ਹੈ ਜੀ ਤੇ ਇਹਨਾਂ ਨੇ ਮੇਤੇ ਹਮਲਾ ਕਰਤਾ ਸਾਰਾ ਠੀਕ ਹੈ ਜੀ ਮੈਂ ਬਸ ਇਹ ਇਹਨਾਂ ਨੇ ਸਾਰੇ ਹਮਲਾ ਕੀਤਾ ਇੱਕ ਮੇਰਾ ਮੋਬਾਈਲ ਖੋ ਕੇ ਲੇ ਗਏ ਇੱਕ ਮੁੰਡਾ ਯਾਰਾ ਕਾਸਟ ਕੁਮਾਰ ਜੀ ਠੀਕ ਹੈ ਜੀ ਉਹ ਬਹੁਤ ਬਨਵਾਸ਼ਾ ਦਿਖਾਦਾ ਬਨਵਾਸ਼ੀ ਬਹੁਤ ਜਨੈ ਦਿਖਾਦੇ ਲੋਕ ਠੀਕ ਹੈ ਮੈਂ ਕਹਿਣਾ ਨਹੀਂ ਚਾਹਦਾ ਤੇ ਕਹਿਣਾ ਮੈਂ ਤਾਂ ਜਰਾ ਮੇਰਾ ਮੋਬਾਈਲ ਖੋ ਗਿਆ ਇਹਦੇ ਵਿੱਚ ਮੇਰੇ ਆਪ ਦੇ ਪਰਿਵਾਰ ਦੀਆਂ ਵੀ ਸਾਰੀ ਫੋਟੋ ਰਚ ਗਿਆ ਇੱਥੇ ਮੰਦਰ ਦੇ ਵਿੱਚ ਜਦ ਇਹਨਾਂ ਨੇ ਮੈਨੂੰ ਮਾਰਿਆਗਾ ਉਹ ਫੋਟੋ ਇਹਨਾਂ ਉਹ ਮੁੰਡੇ ਨੇ ਜ਼ਿਆਦਾ ਡਿਲੀਟ ਮਾਰ ਕੇ ਨਾ ਅੰਦਰ ਆ ਕੇ ਮਾਰ ਕੇ ਕੈਮਰਾ ਰੱਖਤਾ ਠੀਕ ਹੈ ਜੀ ਉਹ ਕੈਮਰਾ ਰੱਖਤਾ ਠੀਕ ਹੈ ਤੇ ਉਸ ਤੋਂ ਬਾਅਦ ਨੇ ਜ ਮੋਬਾਈਲ ਰੱਖ ਰੱਖਤਾ ਤੇ ਉਸ ਤੋਂ ਬਾਅਦ ਨੇ ਪਤਾ ਕਿ ਫਿਰ ਹਮਲਾ ਕੀਤਾ ਇਹਨਾਂ ਨੇ ਫਿਰ ਦੇਖੋ ਜੀ ਮੈਂ ਵੀ ਛੋਟੀ ਚੱਕ ਲਈ ਠੀਕ ਹੈ ਜੋ ਛੋਟੀ ਚੱਕ ਲਈ ਸਾਰੇ ਭੱਜ ਗਏ ਠ ਇਹ ਤੇ ਇਹ ਡਰਾਮਾ ਵਾਜੀ ਕਰ ਜਾਂਦੇ ਉਹ ਕੁੜੀ ਅੰਦਰ ਬੈਠੀ ਜਿਹੜੀ ਬੈਂ ਦੇ ਵਿੱਚ ਉਹ ਵੀ ਡਰਾਮੇ ਵਾਜੀ ਕਰ ਜਾਂਦੇ ਠੀਕ ਹੈ ਹਾਲਕੇ ਮੈਂ ਕਿਸੇ ਵਾਰ ਦੇ ਦੇਖੋ ਕਿ ਇਹ ਟੀਰੇ ਵਾਲਾ ਹਾਂ ਕੁੱਟਵਾਰ ਮੈਂ ਹਾਂਜੀ ਹਾਂ ਇਹ ਕੁੱਟਵਾਰ ਸਮਾਰ ਟੋੜੀ ਹੋਈ ਹੈ ਹਾਂਜੀ ਮੰਦਰ ਦਾ ਵੀ ਕੋਈ ਨੁਕਸਾਨ ਹੋਇਆ ਮੰਦਰ ਦਾ ਕੀ ਜੋ ਟੱਲੀ ਟੱਲੀ ਟੁੱਟ ਗਈ ਨਵੀਂ ਕੋਈ ਦਾਨ ਕਰਕੇ ਗਿਆ ਕੋਈ ਤਰਵੀ ਦਾਨ ਕਰਕੇ ਗਿਆ ਸ਼ਿਵਰਾਤੀ ਨੂੰ ਦੇਖ ਲਓ ਟੁੱਟੀ ਵੀ ਹੈ ਇਹ ਤੇ ਹੋਰ ਨੁਕਸਾਨ ਆਇਆ ਜੀ ਔਰ ਮੇਰੇ ਨਾਲ ਦੇਖੋ ਜੀ 2000 ਰੁਪਏ ਚੱਕਿਆ ਠੀਕ ਹੈ ਮੈਂ ਆਇਆ ਨਿਕਲਾ ਠੀਕ ਹੈ ਜੀ ਤੇ ਇਹ ਗਲਤ ਗੱਲ ਇਹ ਰੋਜ਼ ਵੇ ਬੱਲਾਰਾਮ ਨਗਰ ਚ ਜੋ ਹੋਇਆ ਹੈ ਕੀ ਮੈਟਰ ਆ ਸਰ ਇੱਕ ਸਾਡੇ ਕੋਲ ਹੁਣੇ 18 ਥਰਮਲ ਵੀ ਕੰਪਲੇਂਟ ਆਈ ਸੀਗੀ ਕਿ ਬੱਲਾਰਾਮ ਨਗਰ ਵਿੱਚ ਕੋਈ ਲੜਾਈ ਹੋਈ ਹੈ ਜਿਦੇ ਵਿੱਚ ਇੱਕ ਮੰਦਰ ਦੇ ਪੁਜਾਰੀ ਤੇ ਕੋਈ ਪ੍ਰਵਾਸੀ ਭਾਈਚਾਰੇ ਦੇ ਲੋਕ ਇਨਵੋਲ ਨੇ ਅਸੀਂ ਇੱਥੇ ਮੌਕੇ ਤੇ ਆ ਕੇ ਦੇਖਿਆ ਜੀ ਇੱਥੇ ਇੱਕ ਸ਼੍ਰੀ ਸ਼ਿਵ ਮੰਦਰ ਬਣਿਆ ਹੋਇਆ ਜਿਹਦੇ ਪਿੱਛੇ ਹੀ ਕੋਈ 20 25 ਘਰ ਨੇ ਜਿਹੜੇ ਪ੍ਰਵਾਸੀ ਭਾਈਚਾਰੇ ਦੇ ਨੇ ਤੇ ਮੌਕੇ ਤੋਂ ਸਾਨੂੰ ਵੀ ਪਤਾ ਲੱਗਿਆ ਹੈਗਾ ਕਿ ਇਹਨਾਂ ਦੀ ਪੁਜਾਰੀ ਤੇ ਕੋਈ ਪਹਿਲਾਂ ਵੀ ਕਈ ਵਾਰ ਇੱਕ ਦੋ ਲੜਾਈ ਝਗੜਾ ਇਹਨਾਂ ਦਾ ਆਪਸੀ ਹੋਇਆ ਤੇ ਅੱਜ ਵੀ ਲੜਾਈ ਝਗੜਾ ਹੋਇਆ ਹੈਗਾ ਤੇ ਜੋ ਸਾਡੇ ਕੋਲ ਕੰਪਲੇਂਟ ਆਈ ਬਾਕੀ ਅਸੀਂ ਮੰਦਰ ਦੀ ਮਰਿਆਦਾ ਜੋ ਹੈਗੀ ਇੰਟੈਕਟ ਹੈਗੀ ਹੈ ਜਦੋਂ ਆਪਸੀ ਨਾਲ ਤੱਕਾ ਮੁਕੀ ਹੋਈ ਆ ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਦੋਨੋਂ ਪਾਸੋਂ ਹੀ ਇੱਕ ਦੂਜੇ ਟੈਲੀਵਿਜ਼ਨ ਲੱਗ ਰਹੇ ਨੇ ਤੇ ਇਸ ਚੀਜ਼ ਨੂੰ ਵੈਰੀਫਾਈ ਕਰਕੇ ਜੋ ਵੀ ਬੰਦੀ ਹੋਈ ਕਾਰਵਾਈ ਅਸੀਂ ਸਭ ਤੋਂ ਸਤ ਕਾਰਵਾਈ ਵਾਲੇ ਚ ਲੈ ਕੇ ਆਵਾਂਗੇ ਕਿ ਪਬਲਿਕ ਨੂੰ ਸਾਡੀ ਇਹੀ ਅਪੀਲ ਹੈ ਜੀ ਕਿਸੇ ਵੀ ਤਰੀਕੇ ਦੀ ਕੋਈ ਅਫਵਾਹਾਂ ਹੈਗੀਆਂ ਉਹਨਾਂ ਤੋਂ ਬਚਾ ਕੀਤਾ ਜਾਵੇ ਮਾਹੌਲ ਸਾਡੇ ਇੱਥੇ ਸਾਰਾ ਪੀਸਫੁਲ ਹੈ ਕੋਈ ਅਫੀ ਦੀ ਗੱਲ ਨਹੀਂ ਆਸ-ਪਾਸ ਤੇ ਵੀ ਜਿਹੜੇ ਰਸਨੀਕ ਨੇ ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋ ਗਈ ਹੈ ਅਸੀਂ ਸਾਰਾ ਫਿਲਹਾਲ ਮੁੱਦਿਆਂ ਨੂੰ ਵੈਰੀਫਾਈ ਕਰ ਲਿਆ ਬਾਕੀ ਲੋਡ ਸਾਰਾ ਅਗਲੀ ਕਾਰਵਾਈ ਹਾਂ ਜੀ